ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਪੰਮਾ ਰਾਏ, ਸ਼ਹਿਰ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ। ਬਾਈ ਜੀ, ਅੱਜ ਤੁਹਾਡੇ ਵਾਸਤੇ ਇੱਕ ਅਹਿਮ ਜਾਣਕਾਰੀ ਲੈ ਕੇ ਆਏ ਯਾਰ, ਗਰੀਬ ਬੰਦੇ ਵਾਸਤੇ ਜਾਂ ਕੋਈ ਅਮੀਰ ਹੈ ਜਾਂ ਗਰੀਬ ਹੈ। ਜਾਣਕਾਰੀ ਇਹ ਹੈਗੀ ਹੈ ਵੀ ਆਪਣੇ ਨਾ ਬਾਈ ਇੱਥੇ ਰੂਪਨਗਰ ਬਾਰੇਗਾ ਬੋਰੀ ਭਰਾ ਨੇ, ਇੱਥੇ ਕੀੜੇ ਦਾ ਕਰਦੇ ਨੇ ਯਾਰ, ਕੀੜੇ ਦਾ। ਕਿਸੇ ਨੂੰ ਪੈਰ ਦੀ ਸ਼ਿਕਾਇਤ ਹੈ ਜਾਂ ਕਿਸੇ ਦੇ ਵੀ ਹੈ, ਕੋਈ ਫੀਸ ਨਹੀਂ, ਫਰੀ, ਬਸ ਸਿਰਫ ਕੁਝ ਕੋਈ ਪੰਜਾਹ ਰੁਪਏ ਤੁਸੀਂ ਦੇ ਦਿਓ, ਮੱਥਾ ਟੇਕ ਦਿਓ। ਇਹਨਾਂ ਦਾ ਕਾਰਡ ਸਾਹਮਣੇ ਚੱਲੀ ਜਾਂਦਾ, ਇੱਥੇ ਕਰਦੇ ਨੇ। ਇਹ ਰੂਪਨਗਰ ਬਾਰੇਗਾ ਦੇ ਵਿੱਚ ਕਰਦੇ ਨੇ। ਕਿਸੇ ਵੀਰ ਭੈਣ ਭਰਾ ਨੂੰ ਕਿਸੇ ਕੀੜੇ ਦੀ ਸ਼ਿਕਾਇਤ ਹੋਵੇ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਰੋਗ ਹੋਵੇ, ਉਹ ਦੱਸ ਦਿੰਦੇ ਨੇ ਵੀ ਹਾਂ, ਇਹਨੂੰ ਕੀੜੇ ਦੀ ਸ਼ਿਕਾਇਤ ਹੈਗੀ ਹੈ ਜਾਂ ਨਹੀਂ। ਅੱਜ ਅਸੀਂ ਇੱਥੇ ਪਹੁੰਚੇ ਸੀ ਤਾਂ ਕਿਉਂਕਿ ਮੇਰੇ ਆਪ ਦੇ ਖੁਦ ਪੈਰ 'ਤੇ ਕੋਈ ਹੈਗੀ ਸੀ ਸ਼ਿਕਾਇਤ ਥੋੜ੍ਹੀ ਜਿਹੀ, ਅਤੇ ਅੰਕਲ ਜੀ ਨੇ ਕਿਹਾ ਨਹੀਂ, ਇਹ ਤੁਹਾਡੇ ਮ- ਸ਼ਿਕਾਇਤ ਨਹੀਂ ਹੈਗੀ ਹੈ, ਇਹ ਤੁਹਾਡੇ ਮੋਚ ਆਈ ਹੋਈ ਹੈ। ਚਲੋ ਤੁਹਾਨੂੰ ਮਿਲਾਉਂਦੇ ਹਾਂ ਅੱਗੇ ਜਾ ਕੇ। ਪਿੰਡ ਹੈ ਰੂਪਨਗਰ ਬਾਰੇਗਾ। ਅੰਕਲ ਦਾ ਨੰਬਰ ਵੀ ਦਿਆਂਗੇ ਤੁਹਾਨੂੰ, ਨੰਬਰ ਵੀ ਦਿਆਂਗੇ ਤੁਹਾਨੂੰ, ਤੁਸੀਂ ਇਹਨਾਂ ਨਾਲ ਫੋਨ 'ਤੇ ਵੀ ਕਨੈਕਟ ਕਰ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾ ਦਿਆਂਗੇ। ਅਤੇ ਇੱਥੇ ਆ ਕੇ ਅਸੀਂ ਇਹ ਸ਼ੇਅਰ ਕਰ ਦਈਏ ਕਿਉਂਕਿ ਕਿਸੇ ਵੀਰ ਭੈਣ ਭਰਾ ਦਾ ਭਲਾ ਹੋ ਸਕੇ, ਕਿਉਂਕਿ ਆਪਾਂ ਡਾਕਟਰਾਂ ਕੋਲ ਹੀ ਬਾਹਲਾ ਜਾਂਦੇ ਹਾਂ, ਭੱਜ ਜਾਂਦੇ ਹਾਂ ਹੈਂ। ਅਤੇ ਡਾਕਟਰ ਵੀ ਵੈਸੇ ਤਾਂ ਮੇਰੇ ਨਾਲ ਪਹੁੰਚਿਆ ਹੋਇਆ, ਬੜਾ ਚੰਗਾ ਬੰਦਾ, ਆਪਦੇ ਮੋਟਰਸਾਈਕਲ 'ਤੇ ਮੈਨੂੰ ਲੈ ਕੇ ਆਇਆ ਅਤੇ ਸਿਰਫ ਮੈਂ ਸੱਤਰ ਅੱਸੀ ਰੁਪਇਆਂ ਦਾ ਪੈਟਰੋਲ ਪਾਇਆ ਉਹਦੇ 'ਚ। ਅਤੇ ਆਹ ਵੇਖੋ, ਤੁਹਾਨੂੰ ਲੈ ਕੇ ਚੱਲਦੇ ਹਾਂ, ਮੋਟਰਸਾਈਕਲ ਖੜ੍ਹਾ ਡਾਕਟਰ ਸਾਹਿਬ ਦਾ, ਆਪਾਂ ਨੂੰ ਪਿੰਡੋਂ ਲੈ ਕੇ ਆਇਆ। ਕਹਿੰਦਾ ਮੈਂ ਤੇਰੇ ਨਾਲ ਚੱਲਦਾ, ਚੱਲ। ਮੈਂ ਤੈਨੂੰ ਮੈਨੂੰ ਉਹਨੂੰ ਕਹਿੰਦਾ, ਮੈਨੂੰ ਕਹਿੰਦਾ ਵੀ ਮੈਨੂੰ ਪੈਸਿਆਂ ਦੇ ਲਾਲਚ ਨਹੀਂ ਗਾ, ਤੂੰ ਬਚਣਾ ਚਾਹੀਦਾ। ਵੇਖੋ, ਡਾਕਟਰ ਵੀ ਯਾਰ ਇੰਨੇ ਕਈ ਮਾਣ ਪਏ ਨੇ। ਤੁਹਾਨੂੰ ਉਸ ਅੰਕਲ ਨਾਲ ਮਨਾਉਣ ਮਿਲਾਉਂਦੇ ਆ। ਅਤੇ ਆਹ ਅੰਕਲ ਦਾ ਘਰ ਹੈ। ਪਹਿਲਾਂ ਇੱਥੇ ਮੈਂ ਅੰਗੂਠਾ ਵਿਖਾ ਕੇ ਗਿਆ ਅੰਕਲਾਂ ਦਾ ਕੁਛ ਵੀ ਨਾ, ਮੈਂ ਕਿਹਾ ਚੱਲ ਅੰਕਲ ਦੀ ਜਾਣਕਾਰੀ ਅੱਗੇ ਪਹੁੰਚਾ ਦਈਏ।
ਸਰੇਆਮ।
ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਜੀ, ਠੀਕ ਹੋ?
ਠੀਕ ਜੀ, ਵਧੀਆ।
ਆਹ ਡਾਕਟਰ ਸਾਹਿਬ ਜੀ ਬੈਠੇ ਨੇ ਆਪਣੇ। ਤੇ ਅੰਕਲ ਜੀ, ਦਿਓ ਜੀ ਜਾਣਕਾਰੀ ਕੋਈ ਆਪਣੇ।
ਵਧੀਆ। ਜਾਣਕਾਰੀ
ਨਹੀਂ ਨਹੀਂ, ਇਸ ਤਰ੍ਹਾਂ ਜਿਹੜੀ ਕੁੰਡਲੀ ਗੱਲ ਕੀਤੀ, ਕੁੰਡਲੀ ਵਾਲੀ ਗੱਲ ਉਹ ਦੱਸ ਦਿਓ।
ਹਾਂਜੀ।
ਇੱਕ ਇੱਕ ਮਿੰਟ, ਜਾਣਕਾਰੀ ਇੰਨੀ ਹੈ ਜੀ, ਜਿਹੜੇ ਡਾਕਟਰਾਂ ਕੋਲੇ ਘੁੰਮ ਘੁੰਮ ਕੇ ਪੰਜ ਦਸ ਸਾਲ ਹੋ ਗਏ, ਮਰੀਜ਼ ਠੀਕ ਨਹੀਂ ਹੋ ਰਿਹਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ।
ਤੇ ਉਸ ਮਰੀਜ਼ ਨੂੰ ਸਾਡੇ ਕੋਲੇ ਘੱਲੋ, ਬਿਲਕੁਲ ਗਰੰਟੀ ਨਾਲ ਠੀਕ ਹੋਣਗੇ।
ਠੀਕ ਹੈ ਜੀ। ਇਹਦੀ ਕੋਈ ਫੀਸ ਵਗੈਰਾ ਜਾਂ ਕੋਈ ਤੁਸੀਂ ਹੋਰ?
ਕੋਈ ਫੀਸ ਵਗੈਰਾ ਨਹੀਂ, ਸਰਦਾ ਸਰਵਿਸ।
ਠੀਕ ਹੈ। ਤੇ ਅੰਕਲ ਜੀ, ਤੁਸੀਂ ਕੋਈ ਆਪਦਾ ਨੰਬਰ ਵਗੈਰਾ ਬੋਲ ਦਿਓ।
ਨੰਬਰ ਤਾਂ ਤੇਰੇ ਮੇਰੇ ਲਈ ਆ ਹੀ ਜਾਣ ਬੋਰਡ ਤੇ।
ਹਾਂ, ਚਲੋ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਦੇ ਦਿਆਂਗੇ ਤੇ ਅੰਕਲ ਜੀ ਨਾਲ ਕਨੈਕਟ ਕਰਕੇ ਤੁਸੀਂ।
ਨਾ, ਬਾਬਾ ਜੋਗਿੰਦਰ।
ਬ- ਨਾਮ ਬਾਬਾ ਜੋਗਿੰਦਰ ਹੈ ਜੀ।
ਹਾਂਜੀ।
ਪਿੰਡ ਰੂਪਨਗਰ।
ਪਿੰਡ ਰੂਪਨਗਰ।
ਹਾਂ, ਰੂਪਨਗਰ ਬਾਰੇਗਾ ਵੀ ਕਹਿੰਦੇ ਨੇ, ਕਿਉਂਕਿ ਅਬੋਹਰ ਤੋਂ ਅਠਾਈ ਕੁ ਕਿਲੋਮੀਟਰ ਦੇ ਲਗਭਗ ਹੈਗਾ ਜੀ।
ਹਾਂ। ਹਾਂਜੀ।
ਹਾਂਜੀ। ਤੇ ਆਹ ਡਾਕਟਰ ਸਾਹਿਬ ਨੇ, ਇਹਨਾਂ ਦੀ ਬੜੀ ਮਿਹਰਬਾਨੀ, ਮੈਨੂੰ ਲੈ ਕੇ ਪਹੁੰਚੇ ਨੇ। ਡਾਕਟਰ ਸਾਹਿਬ, ਕੁਛ ਕਹਿਣਾ ਚਾਹੋਗੇ?
ਨਹੀਂ ਨਹੀਂ, ਬਸ ਵੀਰ, ਤੂੰ ਠੀਕ ਹੋਣਾ ਚਾਹੀਦਾ ਬਸ, ਕੋਈ ਗੱਲ ਨਹੀਂ।
ਹਾਂ, ਕਿਉਂਕਿ ਕਈ ਭਲੇ ਡਾਕਟਰ ਵੀ ਹੁੰਦੇ ਨੇ। ਵੇਖੋ ਯਾਰ, ਮੈਨੂੰ ਲੈ ਕੇ ਆਏ ਨੇ ਆਪਦੀ ਬਾਈਕ 'ਤੇ ਅਤੇ ਮੈਨੂੰ ਕਹਿੰਦੇ ਵੀ ਤੁਸੀਂ ਠੀਕ ਵੀ ਹੋਣਾ ਚਾਹੀਦਾ ਹੈ। ਅਤੇ ਬੜੀ ਮਿਹਰਬਾਨੀ ਡਾਕਟਰ ਸਾਹਿਬ, ਇਹੋ ਜਿਹੇ ਸਾਰੇ ਹੋਣ ਅਤੇ ਕਦੀ ਕਿਸੇ ਨੂੰ ਕੋਈ ਦੁੱਖ ਤਕਲੀਫ ਆਵੇ ਨਾ।
ਹਾਂਜੀ, ਚਲੋ ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀੜੇ ਵਾਸਤੇ ਫੁੱਲ ਬਟਾ ਫੁੱਲ ਗਰੰਟੀ ਹੈ।
ਠੀਕ ਹੈ ਜੀ।
ਪੰਦਰਾਂ ਮਿੰਟਾਂ ਦੇ ਖੜੇ ਕੀੜਾ ਜਿੰਨਾ ਮਰਜ਼ੀ ਖਾਧਾ ਹੋਵੇ, ਜ਼ੋਰ ਦਾ ਖਾਧਾ ਹੋਵੇ, ਕਿੰਨਾ ਮਰਜ਼ੀ ਗੈਲ ਹੋਵੇ।
ਠੀਕ ਹੈ ਜੀ।
ਪੰਦਰਾਂ ਮਿੰਟਾਂ ਬਾਅਦ ਕਹੀ ਤੇ ਲਾਵਾਂਗੇ ਉਹਨਾਂ ਨੂੰ।
ਠੀਕ ਹੈ, ਤੇ ਆਪਣੇ ਕੋਈ ਸੱਪ ਦੀ ਸ਼ਿਕਾਇਤ ਜ਼ਿਆਦਾ ਕੋਈ ਹੋਰ?
ਸੱਪ ਦੀ ਸ਼ਿਕਾਇਤ ਹੋਵੇ ਤਾਂ ਦੇਖਾਂ ਹੀ ਦੇਖਾਂਗੇ।
ਠੀਕ ਹੈ ਜੀ।
ਜਿਹਦੇ ਕੱਟਿਆ ਹੋਇਆ ਹੈ, ਕੱਟਿਆ ਹੋਇਆ, ਬੇਹੋਸ਼ ਹੋ ਗਿਆ, ਡਾਕਟਰ ਕੋਲੇ ਲਿਜਾਣਾ ਪਊਗਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ? ਉਹ ਜਿਹਾ ਮਰੀਜ਼ ਹੈ, ਉਹਨੂੰ ਪੰਦਰਾਂ ਮਿੰਟਾਂ ਸਾਡੇ ਕੋਲ ਆਇਆ ਵਿੱਚ ਪੰਦਰਾਂ ਮਿੰਟਾਂ ਦਾ ਕਹੀ ਦਾ ਕੰਮ ਕਰੂ।
ਠੀਕ ਹੈ, ਤੇ ਆਪਣੇ ਜੇ ਰੂਪਨਗਰ ਬਾਰੇਗਾ ਪਿੰਡ ਦੇ ਵਿੱਚ ਕੋਈ ਐਡਰੈਸ ਵਗੈਰਾ ਵਿੱਚ ਕਿਵੇਂ ਅ, ਆ ਸਕਦੇ ਨੇ?
ਪਿੰਡ ਦੇ ਵਿੱਚ ਜਿਹਨੂੰ ਮਰਜ਼ੀ ਆ ਕੇ ਪਿੰਡ ਦੇ ਵਿੱਚ ਪੁੱਛੋ, ਬੱਚੇ ਨੂੰ ਪੁੱਛੋ, ਸਭ ਬਿਲਕੁਲ ਛੱਡ ਕੇ ਜਾਓ।
ਠੀਕ ਹੈ, ਆਪਣਾ ਨਾਮ ਦੁਬਾਰਾ ਤੋਂ ਰਿਪੀਟ ਕਰ ਦਿਓ।
ਬਾਬਾ ਜੀ ਗਿੰਦਰ।
ਬਾਬਾ ਜੀ ਗਿੰਦਰ। ਨੰਬਰ ਹੈਗਾ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ। ਠੀਕ ਹੈ ਜੀ।
ਹਾਂਜੀ।
ਠੀਕ ਹੈ ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡਾ।
ਤੇ ਤੁਸੀਂ ਐਂ।